ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ। ਤੇ ਅੱਜ ਥੋੜ੍ਹਾ ਜਿਹਾ ਕੰਮ ਫਿਰੋਜ਼ਪੁਰ ਸਾਈਡ ਤੇ ਸੀ, ਉੱਥੋਂ ਸਮਾਨ ਲੈਣਾ ਹੈ ਥੋੜ੍ਹਾ ਜਿਹਾ। ਆਪਾਂ ਸਮਾਨ ਲੈ ਕੇ ਤੇ ਅਜੇ ਟਾਈਮ ਹੋਇਆ ਵਾ 6:30 ਦਾ। ਤੇ ਹੁਣ ਇੱਥੋਂ ਲੈ ਕੇ ਸਮਾਨ ਤੇ ਆਪਾਂ ਛੇਤੀ ਛੇਤੀ ਪਿੰਡ ਪਹੁੰਚਣਾ। ਫਿਰ ਤੁਹਾਨੂੰ ਰੂਟੀਨ ਦੱਸਾਂਗੇ। ਕੱਲ੍ਹ ਕੰਮਾਂ ਕਾਜਾਂ ਦਾ ਕਰਕੇ ਆਪਣਾ ਬਲੌਗ ਬਣਿਆ ਹੀ ਨਹੀਂ। ਹੁਣ ਅੱਜ ਨਵੇਂ ਸਿਰੋਂ ਫੇਰ ਸ਼ੁਰੂ ਕੀਤਾ, ਤੇ ਲੈ ਕੇ ਤੇ ਜਾਂਦੇ ਆ। ਤੇ ਮੈਂ ਅੱਗੇ ਗੱਲ ਕਰਦਾ ਵਾਂ ਵੀ ਜਿੱਦਾਂ ਸਰਕਾਰ ਨੇ ਐਤਕੀਂ ਫਿਰੋਜ਼ਪੁਰ ਵਾਲੀ ਸਾਈਡ ਨੂੰ 1 ਤਰੀਕ ਦਿੱਤੀ, ਪਰ ਫਿਰ ਵੀ ਲੋਕ 10 ਤਰੀਕ ਨੂੰ ਝੋਨਾ ਲਾਉਣ ਡਏ ਲੇਟ। ਹੁਣ ਸਾਰਿਆਂ ਨੂੰ ਪਤਾ ਵਾ ਵੀ ਜਿਹੜਾ ਅਗੇਤਰਾ ਝੋਨਾ ਉਹ ਘੱਟ ਨਿਕਲਦਾ ਵਾ। ਪਹਿਲਾਂ ਸਰਕਾਰ ਨੇ ਆਪਾਂ ਨੂੰ ਗਿਝਾਇਆ ਲੇਟ ਝੋਨਾ ਲਾਓ ਤੇ ਆਪਾਂ ਦੂਜੇ ਬੰਨੇ ਨਹੀਂ ਲਾਉਣਾ। ਤੇ ਹੁਣ ਆਪਾਂ ਨੂੰ ਪਤਾ ਵਾ ਵੀ ਝੋਨਾ ਜਿਹੜਾ ਨਿਕਲਦਾ ਲੇਟ ਜਿਹੜਾ ਜ਼ਿਆਦਾ ਨਿਕਲਦਾ, ਤੇ ਹੁਣ ਆਪਣੇ ਆਪ ਹੀ ਆਪਾਂ ਉੱਥੇ ਆ ਗਏ। ਭਾਵੇਂ ਉਹਨਾਂ ਨੇ ਆਪਾਂ ਨੂੰ ਫਿਰੋਜ਼ਪੁਰ ਵਾਲੀ ਸਾਈਡ ਤੇ 1 ਤਰੀਕ ਕਰ ਵੀ ਦਿੱਤੀ ਆ, ਪਰ ਫਿਰ ਵੀ ਸਾਰੇ ਵੀਰ, ਕਈ ਵੀਰਾਂ ਨੇ ਤਾਂ ਲਾ ਲਿਆ ਤੇ ਕਈ ਵੀਰ ਅਜੇ ਵੀ 1 ਤਰੀਕ ਆ 10 ਤਰੀਕ ਉਡੀਕਦੇ ਆ ਤੇ ਹੁਣ ਝੋਨਾ ਲਾਉਣ ਡਏ ਆ। ਚਲੋ ਵਧੀਆ, ਜਿੱਦਾਂ ਜਿੱਦਾਂ ਹਰ ਇੱਕ ਦੀ ਰੂਟੀਨ, ਉੱਦਾਂ ਉੱਦਾਂ ਹੀ ਅਗਲਾ ਕੰਮ ਚਲਾਉਣ ਡਿਆ। ਅੱਜ ਆਪਣੀ ਨਿੱਕੀ ਭੈਣ ਦੇ ਘਰੇ ਗੁੜੀਆ ਹੋਈ ਆ ਤੇ ਫਿਰੋਜ਼ਪੁਰ ਨਾਲੇ ਸਮਾਨ ਲੈਣਾ ਸੀ ਇੱਥੋਂ ਕੋਈ, ਤੇ ਨਾਲੇ ਉਹਨੂੰ ਵੇਖ ਕੇ ਤੇ ਉਹਦੇ ਕੱਪੜੇ ਕੁੱਪੜੇ ਖਰੀਦਦੇ ਆ ਤੇ ਉਹਨੂੰ ਦਿੰਦੇ ਆ ਨਾਲੇ। ਚਲੋ ਧੀਆਂ ਜਿਹੜੀਆਂ ਵਾ ਉਹ ਵੀ ਸਭ ਦੀਆਂ ਸਾਂਝੀਆਂ ਹੁੰਦੀਆਂ, ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਮਾਰਕੀਟ ਦੇ ਵਿੱਚੋਂ, ਕਿਉਂਕਿ ਹੋਰ ਕੋਈ ਦੁਕਾਨ ਖੁੱਲ੍ਹੀ ਨਹੀਂ ਸੀ, ਇਹ ਸ਼ੋਰੂਮ ਖੁੱਲ੍ਹਾ ਸੀ, ਇੱਥੋਂ ਸਾਰੇ ਲੈ ਕੇ ਸੋਹਣੇ ਸੋਹਣੇ ਕੱਪੜੇ ਉਹਨੂੰ ਦਿੰਦੇ ਆ। ਨਿੱਕੀ ਜਿਹੀ ਬਹੁਤ ਸੋਹਣੀ ਲੱਗਦੀ ਨਿੱਕੀ ਜਿਹੀ। ਤੇ ਫੇਰ ਚੱਲਦੇ ਪਾਉਣੇ ਆ ਪਿੰਡ ਵੱਲ ਨੂੰ। ਹੁਣ ਆਪਾਂ ਪਿੰਡ ਨੂੰ ਜਾਣ ਡਏ ਆ ਮੱਲਾਂਵਾਲ ਵਾਲੀ ਸੜਕ ਤੇ। ਤੇ ਵਧੀਆ ਯਾਰ, ਕਿੰਨਾ ਵਧੀਆ ਰੋਡ ਬਣ ਗਿਆ, ਨਹੀਂ ਤੇ ਇਹ ਰੋਡ ਦੀ ਬਾਹਲੀ ਮੰਦੀ ਹਾਲਤ ਸੀ। ਹੁਣ ਮਸਾਂ ਹੀ ਘੰਟਾ ਕੁ ਲੱਗਦਾ ਪਿੰਡੋਂ ਇੱਧਰ ਨੂੰ ਆਉਣ ਨੂੰ, ਨਹੀਂ ਤੇ ਅੱਗੇ 2 ਘੰਟੇ ਲੱਗ ਜਾਂਦੇ। ਤਰੱਕੀ ਤੇ ਹੌਲੀ ਹੌਲੀ ਦੇਸ਼ ਕਰਨ ਹੀ ਡਿਆ ਵਾ, ਹੌਲੀ ਹੌਲੀ।
ਬਾਕੀ ਹੋਰ ਸਾਰੇ ਵੀਰ, ਕੱਲ੍ਹ ਬਲੌਗ ਨਹੀਂ ਪਿਆ ਆਪਣੇ ਕੋਲ, ਕੰਮ ਕਾਜ ਹੀ ਇਦਾਂ ਦੇ ਸੀ। ਤੇ ਅੱਜ ਆਪਣੇ ਵੀਰ ਬਾਹਰੋਂ ਆਪਾਂ ਨੂੰ ਵੇਂਹਦੇ ਬਲੌਗ। ਆਹ ਵੇਖ ਲਓ ਪੰਜਾਬ ਦੇ ਪਿੰਡ, ਪੰਜਾਬ ਦੀਆਂ ਸੜਕਾਂ, ਪੰਜਾਬ ਦੇ ਰੌਣਕ ਮੇਲੇ। ਇੱਥੇ ਗੱਡੀ ਡਰਾਈਵ ਕਿੱਦਾਂ ਕਰੀਦੀ ਆ। ਝੋਨੇ ਲੱਗੇ ਪਏ, ਹੁਣ ਸੀਜ਼ਨ ਪੂਰਾ ਜੋਰਾਂ ਸ਼ੋਰਾਂ ਤੇ ਚੱਲਣ ਡਿਆ। ਨਿਕਲਦੇ ਨਹੀਂ ਇੱਕ ਦੂਜੇ ਤੋਂ ਅਗਾੜੀ। ਪੂਰਾ ਫੁੱਲ ਝੋਨੇ ਦਾ ਸੀਜ਼ਨ ਹੁਣ ਚੱਲਣ ਡਿਆ, ਹਰ ਥਾਂ ਝੋਨੇ ਦਾ ਜ਼ੋਰ ਆ। ਤੇ ਗਰਮੀ ਪੂਰੀ ਸਿਖਰਾਂ ਤੇ। ਤੇ ਕਈ ਵੀਰ ਮੈਸੇਜ ਕਰਦੇ ਵੀ ਅਸੀਂ ਸਾਰਾ ਤੁਹਾਡੇ ਵਿੱਚੋਂ ਇੱਕ ਬਲੌਗਾਂ ਦੇ ਵਿੱਚੋਂ ਪੰਜਾਬ ਦੀ ਝਲਕ ਵੇਖ ਲੈਂਦੇ ਆਂ। ਹੈ ਵੀ ਆ ਯਾਰ, ਜਿਹੜਾ ਬੰਦਾ ਦੂਰ ਹੈ। ਆ ਗਿਆ ਆਪਣਾ ਕੁੱਸੂ ਵਾਲਾ ਮੋੜ, ਬੜਾ ਮਸ਼ਹੂਰ ਆ ਪੰਜਾਬ ਦੇ ਵਿੱਚ। ਨਾ ਪੰਜਾਬ ਦੇ ਹਾਰਨ, ਸਾਨੂੰ ਕਰੇ ਇਸ਼ਾਰੇ ਕੰਗਣਾ ਤੇਰਾ ਨੀ। ਸੁਣਦੇ ਹਾਰਨ? ਲਾਉਂਦਾ ਕਿ ਨਹੀਂ ਪੂਰਾ ਬੰਦਾ ਰੰਗੀਲਾ ਵਾ, ਨਹੀਂ ਤੇ ਕਈ ਟਰੱਕਾਂ ਵਾਲੇ ਦੇ ਹਿਸਾਬ ਨਾਲ ਜੀਅ ਨਹੀਂ ਕਰਦਾ ਹੁੰਦਾ ਉਹਨਾਂ ਦਾ ਗੱਡੀ ਚਲਾਉਣ ਨੂੰ। ਲਾਉਂਦਾ ਪੂਰਾ ਹਾਰਨ। ਵੀਰ ਨੇ ਵੇਖਿਆ ਨਹੀਂ, ਨਹੀਂ ਆਖਣਾ ਇਹ ਮਾਰ ਹਾਰਨ ਫੇਰ। ਚੱਲ ਜਵਾਨਾ, ਪਹੁੰਚ ਗਏ ਸ਼ੈੱਡ ਚ ਹੁਣ ਮੁੰਡੇ ਕੋਲ। ਉਹ ਵੀਡੀਓ ਤੇ ਉਹਨੇ ਲੱਤਾਂ ਬੜੀਆਂ ਚੌੜੀਆਂ ਕੀਤੀਆਂ, ਮੈਂ ਤਾਂ ਹੀ ਨਹੀਂ ਪਾਈ ਜਿਹੜੀ ਕੱਲ੍ਹ ਆਖਣ ਡਿਆ।
ਉਹ ਸੁੱਤਾ ਹੀ ਬੜੇ ਐਂਡ ਜਿਹੇ ਸਟਾਈਲ ਦੇ ਨਾਲ ਸੀ ਤੇ।
ਚੱਲ ਹੁਣ ਫਾਈਨਲ ਪਹੁੰਚ ਗਏ ਪਾਰ ਆਪਾਂ ਫੇਰ ਸਾਰੇ ਕੰਮ ਕਾਜ ਕਰਕੇ। ਤੇ ਕੰਮ ਤੇ ਪਹੁੰਚ ਗਏ ਫੇਰ। ਤੇ ਝੋਨਾ ਇੱਕ ਦਿਹਾੜੀ ਰੁਕ ਕੇ ਵੇਖਿਆ ਤੇ ਐਂ ਲੱਗਦਾ ਬੜਾ ਗਰੋਥ ਕੀਤੀ ਹੁੰਦੀ। ਅਜੇ ਇੱਕ ਖਾਦ ਪਈ ਆ, ਜੇ ਦੂਜੀ ਖਾਦ ਪਈ ਤੇ ਉਹਨੇ ਐਂ ਮੱਲ ਜਾਣਾ। ਅੱਜ ਆਪਣੇ ਫਾਰਮ ਤੇ ਬੰਦੇ ਆਉਣ ਡਏ ਕੁਛ ਮਿਲਣ ਗਿਲਣ ਤੇ ਨਾਲੇ ਆਪਣੀ ਫਸਲਵਾੜੀ ਵੇਖਣ। ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਉਣੇ ਆ। ਕਿਰਪਾ ਮਾਲਕ ਦੀ ਐਤਕੀਂ, ਬਸ ਮੀਂਹ ਮੰਗਦਾ ਝੋਨਾ ਹੁਣ। ਮੀਂਹ ਆ ਜੇ ਤੇ ਫੇਰ ਥੋੜ੍ਹਾ ਜਿਹਾ ਝੋਨਾ ਜਿਹੜਾ ਵਾ ਗਰੋਥ ਵੱਧ ਕਰ ਜਾਂਦਾ। ਆਪਾਂ ਪਹੁੰਚ ਗਏ ਆਪਣੇ ਫਾਰਮ ਤੇ। ਤੇ ਬੰਦਿਆਂ ਨੇ ਜਦੋਂ ਦੁਪਹਿਰੇ ਹੁਣ ਜਿਸ ਤਰ੍ਹਾਂ ਰੈਸਟ ਹੁੰਦੀ ਆ, ਉਦੋਂ ਫਿਰ ਸਫਾਈ ਸਫੂਈ ਕਰ ਲਈ ਦੀ ਆ ਡੇਰੇ ਦੀ, ਕਿਉਂਕਿ ਉਦਾਂ ਤੜਕੇ ਤੜਕੇ ਕੰਮ ਦਾ ਟਾਈਮ ਹੁੰਦਾ, ਉਦੋਂ ਕੰਮ ਨੂੰ ਰੁੱਝੇ ਹੁੰਦੇ। ਉਹ ਜਿਹੜਾ ਦੂਜਾ ਪੱਖਾ ਨਾ ਆਪਣਾ, ਉਹ ਥੱਲੇ ਲਾ ਲਿਓ, ਇੱਥੇ ਲਾ ਦਾਂਗੇ ਨਾ ਉਹ। ਜੇ ਲੋੜ ਪਊ ਲਾ ਲਾਂਗੇ, ਰਹਿਣ ਦੇ, ਉਤਰਾ ਹਵਾ ਵਗਦੀ ਅੱਜ। ਹੈਂ, इसका पड़ा रहने दे। ਤੇ ਹੁਣ ਐ ਵਧੀਆ ਡੇਰਾ ਲਿਸ਼ਕ ਗਿਆ। ਚੁੱਕ ਲਾ ਸਾਰਾ, ਚੁੱਕ ਲਾ ਆੜਾ। ਤੇ ਇੱਕ ਆਪਣਾ ਟਰਾਂਸਫਾਰਮ ਸੜ ਗਿਆ, ਸੋਢੀ ਵੀਰ ਹੁਣ ਟਰਾਂਸਫਾਰਮ ਲੈ ਗਿਆ। ਪਿੱਛੇ ਲੈ ਜਾ ਇਹਨੂੰ, ਪਿੱਛੇ ਹੀ। ਉਹ ਲੱਕੜਾਂ ਦੇ ਉੱਪਰ ਹੀ ਸੁੱਟ ਕੇ ਆ। ਕੋਈ ਨਹੀਂ, ਉਹਦਾ ਨਹੀਂ ਕੁਝ। ਇੱਧਰਲਾ ਬੂਹਾ ਮਾਰ ਦੇ, ਢੋ ਦੇ।
फायदा जो है, इसमें मिलता है हमें सिलिका की वजह से। और सिलिका सेल वॉल इतना स्ट्रॉन्ग करने की वजह से बाहर से जो भी बीमारी के जो बीज आते हैं, उसको आसानी से हमारी फसल में घुसने नहीं देता है। ये सिलिका का सबसे बड़ा रोल है। और स्ट्रेस
ਅੱਜ ਫੀਲਡ 'ਚ ਆਏ ਬੰਦੇ ਆਪਣੇ ਵੀਰ ਸਾਰੇ। ਬਾਇਓਸਟੈਕ?
ਬਾਇਓਸਟੈਟ।
ਦੱਸ ਦੇ ਨਾ ਨਾਂ।
ਬਾਇਓਸਟੈਟ ਇੰਡੀਆ ਲਿਮਟਿਡ ਤੋਂ।
ਠੀਕ ਹੈ ਜੀ। ਕਿੱਥੋਂ ਜੀ ਤੁਸੀਂ, ਦੱਸ ਦਿਓ ਵਿੱਚ।
मैं मुंबई से आया हूँ।
ਠੀਕ ਹੈ ਜੀ, ਠੀਕ ਹੈ ਸਰ।
ਆਪਾਂ ਇੱਥੋਂ ਸੁਲਤਾਨਪੁਰ ਲੋਧੀ ਤੋਂ ਹੀ।
ਆਹੋ, ਤੈਨੂੰ ਜਾਣਦੇ ਹੋਣੇ ਵਿੱਚ ਇੱਕ ਅੱਧੇ 'ਚ ਮੈਂ ਅੱਗੇ ਪਾਇਆ ਤੇਰਾ। ਤੇ ਅੱਜ ਇਹ ਖੇਤ ਵਿੱਚ ਫੀਲਡ 'ਚ ਗੇੜਾ ਮਾਰਨ ਆਏ ਆ, ਕਿਹੜੀ ਕਿਹੜੀ ਚੀਜ਼ ਦੀ ਘਾਟ ਆ ਜਾਂ ਕੋਈ ਵੀ ਆ, ਉਹ ਆਪਾਂ ਨੂੰ ਦੱਸਣਗੇ ਤੇ ਉਸ ਹਿਸਾਬ ਨਾਲ ਆਪਾਂ ਤੁਹਾਨੂੰ ਸੁਜੈਸਟ ਕਰਾਂਗੇ। ਬਾਕੀ ਵੇਖ ਕੇ ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਆਹ ਆਪਣਾ ਮਨਜਿੰਦਰ ਸਿੰਘ ਜਿਹੜਾ ਤੁਸੀਂ ਆਂਹਦੇ ਰਹਿੰਦੇ ਆ, ਦੁਕਾਨ ਵਾਲਾ।
बड़ी भागा दौड़ी करते हैं।
<laughs>
मिट्टी की सेहत अच्छी करने के लिए सबसे ज़्यादा ज़रूरत है कार्बन का लेवल बढ़ाना। वो लेवल बढ़ाने के लिए आपको ऑर्गेनिक खाद डालना ही ज़रूरी है। या तो आप गोबर खाद डालिए या कोई भी पेड़ पौधे जो भी है उसको सड़ाइए 2-3 महीने के लिए और फिर वो ज़मीन में डालिए, तो ही आपकी ज़मीन का कार्बन लेवल बढ़ेगा। कार्बन लेवल बढ़ेगा तो उपजाऊ जो है मिट्टी, उसकी उपजाऊ क्षमता जो है बढ़ेगी और फसल अच्छी आएगी।
ठीक है।
और सर, इसके बाद एक और था कि जैसे अभी तो धान लग गया है, तो इसमें लगे अभी भी डाल सकते हैं, उतना रिजल्ट देगा कि पहले डालना चाहिए?
उतना रिजल्ट नहीं देगा, पहले डालिए।
पहले डालिए तो
अब तो ऐसा
खेत जब तैयार करते हैं आप, जोतते हैं, उसी टाइम पे डालिए।
ਠੀਕ ਹੈ।
तो उसका फायदा हो।
ਇਸ ਟਾਈਮ ਸਰ, ਜਿੱਦਾਂ ਮਤਲਬ ਕਿ ਕਹਿ ਲਓ ਆਪਾਂ ਆਪਣੇ ਹੈਗਾ ਇੱਥੇ ਬਾਇਓਜੈਮ ਜਾਂ ਅਮੇਜੈਕਸ ਡਾਲ ਦਈਏ, ਕਿਤਨੇ ਪਰਸੈਂਟ ਰਿਜ਼ਲਟ ਮਿਲ ਜਾਏਗਾ?
वो आपको इंस्टेंट रिजल्ट तो 20-25% मिल ही जाएगा, बट जो 100% की आप जो एक्सपेक्टेशन कर रहे हो काली मिट्टी जैसा, वो आप साल साल दर साल इस्तेमाल करेंगे तो वो उपजाऊपना बढ़ेगा उसका।
और उसकी प्रिपरेशन पहले ही होगी।
पहले।
बहुत ज़्यादा रिजल्ट।
ਇਹ ਬਹੁਤ ਵਧੀਆ ਗੱਲ ਆ ਭਾਈ ਹੋਣਾਂ ਆਖੀ ਆ, ਤੁਹਾਨੂੰ ਪੰਜਾਬੀ 'ਚ ਹੀ ਸਮਝਾ ਦਿੰਦੇ ਆ ਵੀ ਜਿਹੜੀ ਆਪਣੀ ਰੇਤਲੀ ਜ਼ਮੀਨ ਆ ਨਾ ਕੋਈ ਵੀ, ਆਪਾਂ ਕਰਾਇਆ ਖੱਤਾ ਵਾ, ਜਿਸ ਤਰ੍ਹਾਂ ਆਪਣੇ ਮੰਡ ਦੇ ਵਿੱਚ ਰੇਤ ਪੈ ਗਈ ਆ, ਜਿੱਦਾਂ ਝੋਨਾ ਹੌਲਾ ਲੱਗਦਾ ਵਾ, ਇਹਦੇ ਵਿੱਚ ਕਹਿੰਦੇ ਆ ਵੀ ਜਿੰਨੀ ਵੀ ਤੁਸੀਂ ਰੂੜੀ ਪਾਓ ਤੇ ਜਾਂ ਜਿਸ ਤਰ੍ਹਾਂ ਪੌਦਿਆਂ ਦੇ ਪੱਤੇ ਗਲੇ ਸੜੇ ਜਿਹੜੇ ਆ, ਉਹ ਪਾਓਗੇ ਤੇ ਉਹਦਾ ਜ਼ਿਆਦਾ ਫਾਇਦਾ ਵਾ। ਚਲੋ ਬਾਕੀ ਦਵਾਈਆਂ ਅਸਰ ਤੇ ਕਰਦੀਆਂ ਵਾ, ਪਰ ਜਿਹੜੇ ਕਈ ਵੀਰ ਆਖ ਦਿੰਦੇ ਸਾਡਾ ਝੋਨਾ ਤੁਰਦਾ ਨਹੀਂ, ਜਦੋਂ ਝੋਨਾ ਲਾਉਣ ਤੋਂ ਪਹਿਲਾਂ ਜਾਂ ਕਣਕ ਬੀਜਣ ਤੋਂ ਪਹਿਲਾਂ ਇਹਦੇ ਵਿੱਚ ਵੱਧ ਤੋਂ ਵੱਧ ਰੂੜੀ ਪਾਓ ਤੇ ਇਹਦੀ ਵਰਤੋਂ ਕਰਨੀ ਫਸਲ ਬੀਜਣ ਤੋਂ ਪਹਿਲਾਂ, ਪੈਲੀ ਵਾਹੁਣ ਲਈ, ਜਿਸ ਤਰ੍ਹਾਂ ਕੱਦ ਕਰਨ ਤੋਂ ਪਹਿਲਾਂ ਲਾ ਲਓ ਤੇ ਫਿਰ ਜਿਹੜਾ ਵਾ ਇਹਦਾ ਜ਼ਿਆਦਾ ਅਸਰ ਹੋਊਗਾ। ਚਲੋ ਬਹੁਤ ਵਧੀਆ ਗੱਲ ਆ, ਇੱਦਾਂ ਕੋਈ ਕੋਈ ਬੰਦਾ ਹੀ ਦੱਸਦਾ ਵਾ, ਨਹੀਂ ਤੇ ਸਾਰੇ ਆਪਦੇ ਪ੍ਰੋਡਕਟ ਵੇਚਣ ਦੇ ਮਾਰੇ ਗੱਲਾਂ ਹੀ ਨਹੀਂ ਦੱਸਦੇ ਸਰ। ਵੀਰਾਂ ਲਈ ਆਪਾਂ ਚੌਲਾਂ ਦਾ ਪ੍ਰਬੰਧ ਤੇ ਚਾਹ ਸਾਰਾ ਕੁਝ ਬਣਾ ਕੇ ਇਹਨਾਂ ਨੂੰ ਖਵਾਵਾਂਗੇ। ਦੋ ਭੈਣਾਂ ਵਾ ਤੇ ਦੋ ਵੀਰ ਆ, ਇੱਕ ਆਪਣਾ ਮਨਜਿੰਦਰ ਸਿੰਘ ਆ। ਬਾਕੀ ਸਾਰੇ ਜਣੇ ਜੇ ਤੇ ਲੱਗੇ ਸਵਾਦ ਵੇਖਦੇ ਆ, ਚਾਹ ਇਹਨਾਂ ਨੂੰ ਸਵਾਦ ਲੱਗੀ ਆ। ਹੈਂ? ਕੀ ਆ?
सामने चलो।
ਵੇਖ ਲਿਓ, ਵਧੀਆ ਜੀ।
धन्यवाद, बहुत अच्छा लगा। कभी भी मुंबई आइएगा, मुझे फोन कीजिएगा जरूर।
ਠੀਕ ਹੈ।
हाँ, अरे आप तो हमारे
ਆਪਾਂ ਨਾਲ ਹੀ ਚੱਲਦੇ। ਮੈਂ ਕਿਹਾ ਬੁਲਾ ਲੈਂਦੇ।
ਆਹੋ।
ਖੜੀ ਮੇਰੀ ਵੀ ਆ ਜੇ ਨਾਲ।
ਚੱਲ ਠੀਕ ਹੈ ਵੀ ਸ਼ੇਰਾ।
ਮਿਲਦੇ ਭਾਜੀ ਨੂੰ।
ਚੰਗਾ ਜੀ। ਛੱਡ ਆਈਏ ਜਾਂ ਤੂੰ ਇੱਕ ਇਹਨਾਂ ਲੰਘਾ ਕੇ ਉਹ।
बहुत लंबा है।
ਆ ਗੇਟ ਪਰੇ ਪਾਸੇ
पे लगा। प्रीति, ओळखलं हिला? हॅलो कर। आवाज तो दे। चमन, इन सवारियों को भाड़ा ले लो। हमारा था ना ये गाड़ी।
आ जाओ।
चाबी तेरे को यार।
ਟਰਾਲਾ ਆੜ ਚ ਖੁੱਭ ਗਿਆ, ਟੋਜਨ ਹੈ ਨਹੀਂ ਸੀ ਹੁਣ। ਆੜ ਚ ਲਿਆ ਕੇ ਖੁਭਾਇਆ ਮੈਂ ਪ੍ਰੇਮ ਜੀ ਨੇ। ਉਹ ਕਰਦੇ ਆ, ਦੀਂਹਦਾ ਵਾ।
ਅਸੀਂ ਇਹਨੂੰ ਕਰਨਾ ਵਾ ਦੋ ਵਾਰੀ ਕੱਦ। ਪਹਿਲਾਂ ਇਹਨੂੰ ਪਤਲਾ ਪਤਲਾ ਮਾਰ ਕੇ ਤੇ 2-4 ਦਿਨ ਇੱਥੇ ਪਿਆ ਰਹਿਣ ਦੇਣਾ ਵਾ। ਕੱਦ ਜਿਹੜਾ ਵਾ ਪਾਣੀ ਸੁੱਕ ਜਾਣਾ, ਮੁੜ ਕੇ ਨਾ ਇਹਦਾ ਜਿਹੜਾ ਵਾ ਖੱਤੇ ਦਾ ਜਿਹੜਾ ਸੇਕ ਜਿਹਾ ਮਾਰਦੀ ਹੁੰਦੀ ਨਾ ਮੱਕੀ, ਉਹ ਘੱਟ ਮਾਰਦੀ ਆ। ਪਹਿਲਾਂ ਇਹਨੂੰ ਪਤਲਾ ਪਤਲਾ ਇੱਦਾਂ ਪਾਣੀ ਦੇ ਵਿੱਚ ਮਾਰ ਕੇ ਮੁੜ ਕੇ ਇਹਨੂੰ ਸੁਕਾ ਦੇਣਾ। ਫੇਰ ਇਹਨੂੰ 2 ਦਿਨ ਛੱਡ ਕੇ ਜਦੋਂ ਭਈਆਂ ਨੇ ਲਾਉਣਾ ਵਾ, ਉਸ ਤੋਂ ਬਾਅਦ ਇਹਨੂੰ ਫੇਰ ਦੁਬਾਰਾ ਕੱਦ ਮਾਰ ਦੇਣਾ। ਇਹਦੇ ਨਾਲ ਕੀ ਹੁੰਦਾ ਵੀ ਜਿਹੜਾ ਮੱਕੀ ਦਾ ਵਿਚਲਾ ਸੇਕ ਜਿਹਾ ਵਾ ਨਾ, ਉਹ ਖਤਮ ਹੋ ਜਾਂਦਾ ਵਾ ਤੇ ਝੋਨਾ ਜਿਹੜਾ ਵਾ ਛੇਤੀ ਤੁਰਦਾ ਵਾ। ਤੇ ਜੇ ਆਪਾਂ ਇੱਦਾਂ ਹੀ ਕੱਦ ਮਾਰ ਦਈਏ ਲਗਾਤਾਰ ਹੀ, ਇਹ ਜਿਹੜੀ ਮੱਕੀ ਦੇ ਵਿੱਚ ਜਿੰਨਾ ਵੀ ਸੇਕ ਆ, ਉਹ ਝੋਨੇ ਨੂੰ ਤੁਰਨ ਨਹੀਂ ਦਿੰਦਾ ਤੇ ਬਹੁਤ ਜ਼ਿਆਦਾ ਖਰਾਬ ਕਰਦਾ, ਝੋਨਾ ਮਰਦਾ ਵੀ ਬਹੁਤ ਜ਼ਿਆਦਾ, ਗਲਦਾ ਵੀ ਬਹੁਤ ਜ਼ਿਆਦਾ। ਇਸ ਕਰਕੇ ਮੇਰੇ ਵੀਰ ਧਿਆਨ ਰੱਖਿਆ ਕਰੋ, ਮੱਕੀ ਵਾਲਾ ਖੇਤ ਸਿੱਧਾ ਕੱਦ ਨਾ ਕਰਿਆ ਕਰੋ, ਉਹਨੂੰ ਇੱਕ ਅੱਧੀ ਦਿਹਾੜੀ ਗਲਣ ਨੂੰ ਦਿਆ ਕਰੋ। ਜਦੋਂ ਗਲ ਜਾਂਦਾ ਵਾ, ਉਸ ਤੋਂ ਬਾਅਦ ਭਲਾ ਮਾਰ ਦਿਆ ਕਰੋ ਤੇ ਫੇਰ ਉਹ ਤੁਹਾਨੂੰ ਜਿਹੜਾ ਵਾ ਝੋਨਾ ਜਿਹੜਾ ਬਾਹਲਾ ਖਰਾਬ ਨਾ ਕਰੂਗਾ। ਇੱਦਾਂ ਬਸ ਪਤਲਾ ਪਤਲਾ ਮਾਰ ਕੇ ਤੇ ਫੇਰ ਐ ਵਧੀਆ ਝੋਨਾ ਤੁਰ ਪੈਂਦਾ ਮਗਰੇ ਹੀ।
ਆਹ ਤੇ ਵਧੀਆ।
ਵਲੌਗ ਨਾ ਬਣਾਈ ਅਗਲੇ ਕਹਿਣਾ ਕਿ ਜਿਹੜੇ ਕੰਮ ਤੇ ਕਹੀਏ।
ਐਂ ਗਰਾਰੀਆਂ ਇੱਕ ਵਾਰੀ ਘੱਟੇ 'ਚ ਭਰ ਦੋ ਐਨ ਇੱਕ ਵਾਰੀ।
ਸਾਫ਼ ਕਰਕੇ ਕੱਢਦੇ ਆ।
ਐਨ ਇੱਕ ਵਾਰੀ ਘੱਟਾ ਘੁੱਟਾ ਐਨ ਪਾ ਕੇ ਗਰਾਰੀਆਂ 'ਚ।
ਪਰੇ ਥੱਲੇ, ਪਰੇ ਨੂੰ ਸਿੱਧੀ ਕਰਕੇ ਨਾ ਕਰੀ, ਤਾਂ ਖੜੀ ਕਰਕੇ, ਫਿਰ ਇਕੱਠੀ ਕਰਕੇ ਤੇ ਫਿਰ ਤਾਂ ਰੱਖਾਂਗੇ। ਨਾ, ਤੂੰ ਵਲੌਗ ਨਾ ਬਣਾ।
ਤੂੰ ਨਹੀਂ ਵਲੌਗ ਬਣਾਉਂਦੇ, ਚੁੱਕ ਤੇ ਤਾਂ ਇੱਧਰੋਂ।
ਕਹਿਣਾ ਖੋਤੇ ਹੀ ਆਏ ਗਾਈ ਤੇ ਚੁੱਕੀ ਫਿਰ।
ਚੁੱਕੀ ਫਿਰਦੇ ਆ। ਚੁੱਕ ਦੇ।
ਧਿਆਨ ਨਾਲ ਟਰੈਕਟਰ ਦੀ ਸ਼ੋਅ ਤੇ ਨਾ ਵੱਜ, ਲੰਮਾ ਬੜਾ ਜੋ।
ਹੁਣ ਗੁੱਲਾ ਕਰ।
ਫੜ ਕੇ ਲਾ ਓਏ, ਗੁੱਲਾ ਇਹ।
ਕਰਨਾ ਮਣੀ।
ਆ ਲੋ ਗੱਡੀ, ਲੋਕ ਲੋਕ।
ਗੁੱਲਾ ਕੱਢ, ਗੁੱਲਾ ਕੱਢ, ਤੈਨੂੰ ਦੱਸਦਾਂ ਕੀ ਕਰਨਾ ਨੇ।
ਗੁੱਲਾ।
ਹੁਣ ਸਾਰੇ ਝੋਨੇ ਨੂੰ A to Z ਮਾਰ ਕੇ ਗੇੜਾ, ਫਿਰ ਜਾਂਦੇ ਆ। ਹੁਣ ਕਾਰੀ ਖਾਦ ਤੇ ਪੈ ਗਈ ਦੋਹਰੀ ਦੀ, ਕਰਦੇ ਤਿਆਰੀ। ਝੋਨਾ ਬੂਟਾ ਕਾਫੀ ਮਾਰ ਗਿਆ। ਸਾਰੇ ਹੁਣ ਗੇੜਾ ਸ਼ੇੜਾ ਮਾਰ ਕੇ ਤੇ ਲੈ ਕੇ ਬਾਬੇ ਦਾ ਨਾਂ ਹੁਣ ਚੱਲਦੇ ਘਰ ਨੂੰ। ਇਹ ਘਰੇ ਦਰਿਆ ਵੀ ਬੜਾ ਫੁੱਲ ਹੀ ਆ ਚੜ੍ਹਾਈ ਚ ਅੱਜ। ਹੈਂ? ਆਹ ਬੜਾ ਕੰਮ ਖਰਾਬ ਯਾਰ। ਆਹ ਹੁਣੇ ਸੱਟ ਲਾ ਚਲੀ ਫੱਟੀ ਜੀ ਓਏ। ਪੈਰ ਪੈ ਗਿਆ ਤੇ ਮੋਬਾਈਲ ਮੂਲ ਸਟਾਊਗੇ। ਆ ਨਾ ਭਾਜੀ ਹੁਣੀ ਆ ਜਾਣਾ ਆਪਣੇ। ਆ।
ਮਿੰਟੀ ਬਾਬੇ ਦੀ ਲੱਤ ਟੁੱਟਣ ਲੱਗੀ।
ਮੈਂ ਹੁਣ ਫੇਰ ਟੁੱਟ ਚੱਲੀ ਤੇ ਫੋਨ ਵੀ ਪਾਣੀ 'ਚ ਜਾਣਾ।
ਇੱਕ ਤਾਂ ਮੇਰੀ ਲੱਤ ਟੁੱਟ ਚੱਲੀ।
ਅੱਜ ਪਾਣੀ ਚੜਿਆ ਹੀ ਬੜਾ ਤੇ ਵੇਖਾਂ ਜਵਾਨਾ ਫੁੱਲ ਹੀ ਆ। ਹੁਣ ਉਹ ਬਾਹਰਲਾ ਝੋਨਾ ਮੁਫਤ ਹੀ ਪਲਣਾ ਆਪਣਾ, ਉਹਨੂੰ ਖਾਦ ਖੂਦ ਪਾ ਦਈਏ।
ਆਪਣੇ ਪੱਲੋ ਉਹਨੂੰ ਪਾ ਲਈਏ।
ਸਵੇਰੇ ਪਾ ਹੀ ਦੇਣੀ ਆਪਾਂ ਸਾਰੇ।